ਕੰਮ ਭਿੜਨਾ ਝੋਟੇ ਦਾ। ਇੱਕ ਵਾਰ ਤਾੜੀ ਮਾਰ ਦਿਓ। ਆ USA ਵਾਲੇ ਭਰਾਵਾਂ ਨੇ ਜਿਹੜਾ ਪਹਿਲਾ ਪੁਆਇੰਟ ਨਿਊਯਾਰਕ ਸਪੋਰਟ ਕਲੱਬ ਭਵਾਨੀਪੁਰ ਦੇ ਖਾਤੇ ਵਿੱਚ ਜਾ ਜੁੜਿਆ। ਵਾਹ ਜੀ ਵਾਹ। ਕਿ ਦੇਸ਼ ਬਗਾਨੇ ਜਾ ਕੇ ਸਖਤ ਮਿਹਨਤਾਂ ਕਰਨੀਆਂ ਪੈਂਦੀਆਂ ਨੇ, ਰੋਟੀ ਟੁੱਕ ਪਕਾ ਕੇ ਦਾਲਾਂ ਧਰਨੀਆਂ ਪੈਂਦੀਆਂ ਨੇ। ਇਹ ਜੱਸ ਕਬੱਡੀ ਪਾ ਰਿਹਾ ਹੈ ਭਵਾਨੀਪੁਰ ਵਾਲਾ, USA ਵਾਲਾ। ਜਿਹੜੇ ਭਰਾਵਾਂ ਦੀ ਟੀਮ ਇਸ ਵੇਲੇ ਖੇਡ ਦੇ ਮੈਦਾਨ ਵਿੱਚ ਖਿੱਚਤੀ ਲਕੀਰ ਬਈ, ਅੱਜ ਪਤਾ ਲੱਗੂ ਕਿੱਡਾ ਤਕੜਾ ਸਰੀਰ ਬਈ। ਔਰ ਅਗਲੀ ਕਬੱਡੀ ਵਿੱਕੀ ਆ ਗਿਆ ਪਹਿਲਵਾਨ। ਵਾਹ ਜੀ ਵਾਹ, ਗੁਰੂਗ੍ਰਾਮ ਨੋਇਡਾ ਵਾਲਾ ਇਸ ਵੇਲੇ ਫਤਿਹਗੜ੍ਹ ਸਾਹਿਬ ਯੂਕੇ ਬਾਬਾ ਕੁਲਦੀਪ ਦੀ ਟੀਮ ਲਈ ਖੇਡਦਾ ਹੈ। ਪਈ ਹੋਈ ਕਬੱਡੀ। ਵਾਹ ਜੀ ਵਾਹ। ਕਿ ਖੇਡ ਕਬੱਡੀ ਚੁਸਤੀ ਦੀ, ਕੰਮ ਭਿੜਨਾ ਝੋਟੇ ਦਾ, ਕਿ ਜੀਰਾ ਦੀ ਕੁਸ਼ਤੀ ਪੱਕਾ ਸਾਧ ਲੰਗੋਟੇ ਦਾ। ਸਾਧਾਂ ਵਾਲੀ ਤਪੱਸਿਆ, ਅੱਖ ਬਾਜ ਵਾਲੀ, ਝਪਟ ਨਾਗ ਵਾਲੀ। ਆ ਕਹਿੰਦੇ ਬਗੌਲ ਬਾਰੀਅਰ ਵਾਲਾ ਹਰਿੰਦਰ ਵਧਿਆ ਕਬੱਡੀ ਪਾਉਣ ਲਈ। ਕਿੱਟ ਨੰਬਰ 12 ਤੇ ਗੋਆ ਲਿਖਿਆ ਹੋਇਆ ਟੀ-ਸ਼ਰਟ ਦੇ ਉੱਤੇ। ਆਹ ਮੁੰਡਾ ਕਹਿੰਦੇ ਹਰਿੰਦਰ ਬਗੌਲ ਬਾਰੀਅਰ ਵਾਲਾ, ਜਿਹੜਾ ਰਾਮ ਨੂੰ ਟੱਚ ਮਾਰਿਆ ਹੈ। ਅਗਲੀ ਕਬੱਡੀ ਫਿਰ ਵਿੱਕੀ ਹੈ, ਫਤਿਹਗੜ੍ਹ ਸਾਹਿਬ ਯੂਕੇ ਵਾਲਾ ਵਧਿਆ ਕਬੱਡੀ ਪਾਉਣ ਦੇ ਲਈ। ਉਧਰ ਸੱਤ ਖੜੇ ਐ ਕਿ ਸਾਹ ਸੁੱਕ ਜਾਂਦਾ ਮੂਹਰੇ ਖੜੇ ਵੇਖ ਕੇ ਸੱਤਾਂ ਨੂੰ, ਫਿਰ ਵੀ ਅੱਤ ਜਾਣਾ ਪੈਂਦਾ ਮਾਰ ਕੇ ਪੱਟਾਂ ਨੂੰ। ਜ਼ੋਰ ਜੁਗਤ ਤੇ ਫੁਰਤੀ ਵਾਲੀ ਖੇਡ ਕਬੱਡੀ ਦੀ, ਸੌਖੀ ਨਹੀਂ ਉਹ ਪੈਂਦੀ ਯਾਰੋ ਰੇਡ ਕਬੱਡੀ ਦੀ। ਇਹ ਹੈ New York sports club Bhawanipur USA, USA ਵਾਲੀ ਟੀਮ ਹੈ। ਉਧਰ ਸਨਮ ਦੇਲਾ, ਦੀਪਾ ਪੰਡਤ ਗੋਂਦਪੁਰੀਆ, ਇਹ ਟੌਪ ਦੇ ਡਿਫੈਂਡਰ ਹੈ ਹਿਮਾਚਲ ਪ੍ਰਦੇਸ਼ ਡਿਸਟ੍ਰਿਕਟ ਊਨਾ ਵਾਲੇ। ਪਰ ਇੱਧਰ ਭੋਲੂ ਹੈ ਹਰਿਆਣੇ ਵਾਲਾ। ਇਹ ਠਾ, ਇਹ ਦੀਪਾ ਪੰਡਤ ਗੋਂਦਪੁਰੀਆ ਜਿਹੜਾ ਰੇਡਰ ਸੇਫ 2 ਐਂਟੀ ਆਊਟ। ਪਠਾਨਕੋਟ ਤੇ ਧੁੱਗੇ, ਇਹ ਟੀਮਾਂ ਧਿਆਨ ਦਿਓ, ਪਠਾਨਕੋਟ ਤੇ ਧੁੱਗੇ। ਅਗਲਾ ਮੈਚ ਭਾਰ 52 ਕਿਲੋ, ਆਹ ਮੈਚ ਤੋਂ ਤੁਰੰਤ ਬਾਅਦ ਹੋਣਾ ਹੈ। ਵਾਹ ਜੀ ਵਾਹ, ਆਓ ਪਈ ਹੋਈ ਕਬੱਡੀ। ਇਹ ਹਰਿੰਦਰਾ ਕਹਿੰਦੇ ਬਗੌਲ ਵਾਰੀਅਰ ਵਾਲਾ, ਕਿੱਟ ਨੰਬਰ 12, ਇੱਕ ਔਰ ਤੇ ਸਨਮ ਖੜਾ ਹੈ ਔਰ ਦੂਜੇ ਉਹ ਕਹਿੰਦੇ ਰਾਮ, राम जन्म में दूध मिला, कृष्ण जन्म में घी, 4 दिन की प्यारी जिंदगी सोच समझ के जी। 10 ਸੈਕਿੰਡ ਮੋਰ। ਔਰ first half, first time out Fatehgarh Sahib UK ਦੇ ਵੱਲੋਂ। First time out, first half. ਉਧਰ New York sports club Bhawanipur USA, Sukha Achalpur, Vindu USA, Lucky USA, Radhe USA, Bindu ਫੌਜੀ ਤੇ ਮੋਹਿਤ USA, ਲੱਡੂ ਅਚਲਪੁਰ, ਪਹਿਲਵਾਨ ਫੁੱਫੜ ਦੀ ਟੀਮ ਹੈ। ਕੁਲਦੀਪ ਸਿੰਘ ਆਇਆ ਕਬੱਡੀ ਪਾਉਣ ਲਈ, ਗੁਰੂ ਦਾ ਖਾਲਸਾ। ਵਾਹ ਜੀ ਵਾਹ। ਕਿ ਖੇਡ ਕਬੱਡੀ ਚੁਸਤੀ ਦੀ, ਕੰਮ ਭਿੜਨਾ ਝੋਟੇ ਦਾ, ਕਿ ਜੀਰ ਵਾਲੀ ਦੀ ਕੁਸ਼ਤੀ ਪੱਕਾ ਸਾਧ ਲੰਗੋਟੇ ਦਾ। ਵਾਹ ਜੀ ਵਾਹ। ਕਿ ਖੇਡ ਕਬੱਡੀ ਚੁਸਤੀ ਦੀ, ਵਾਕਈ ਚੁਸਤੀ ਤੇ ਫੁਰਤੀ ਵਾਲੀ ਖੇਡ ਹੈ। ਉਧਰ ਪੰਜ ਖੜੇ ਆ, ਇਹ ਆ ਡਬਲ ਥਾਈ ਹੋਲਡ। ਤੀਜੀ ਕਬੱਡੀ, do ਔਰ ਡਾਈ ਰੇਡ। ਆਸ਼ੀਸ਼ ਆ ਗਿਆ ਪਾਉਣ ਲਈ। ਬੜਾ ਵਧੀਆ ਟੈਕਲ ਪੁਆਇੰਟ ਜੋੜਿਆ ਆਸ਼ੀਸ਼ ਨੇ। ਹੁਣ ਫਿਰ ਕਬੱਡੀ ਪਾ ਰਿਹਾ ਹੈ ਆਸ਼ੀਸ਼। ਨਿਊਯਾਰਕ ਸਪੋਰਟਸ ਕਲੱਬ ਭਵਾਨੀਪੁਰ ਵੱਲੋਂ ਕਬੱਡੀ ਪਾ ਰਿਹਾ ਹੈ, ਪਰ ਦੂਜੇ ਬੰਨੇ ਸਨਮ ਕਹਿੰਦੇ ਅੱਗ ਨਾਲੋਂ ਤੱਤਾ ਹੈ। ਇਹ ਬੱਲੇ, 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 ਬੱਲੇ। Raider out. ਆਹ ਕੱਢਿਆ ਖਾੜੇ ਚੋਂ ਬਾਹਰ, ਜਿਹਦਾ ਅਖੰਡ ਪਾਠ ਵਾਲੇ ਕਮਰੇ ਚੋਂ ਸ਼ਰਾਬੀ ਧੱਕੀਦਾ ਹੈ। ਵਾਕਈ ਪੂਰਾ ਪੂਰਾ ਜ਼ੋਰ ਲਾਤਾ ਮੁੰਡਿਆਂ ਨੇ। ਵਾਹ ਜੀ ਵਾਹ। ਔਰ ਪਈ ਹੋਈ ਕਬੱਡੀ ਫਿਰ ਗੁਰੂਗ੍ਰਾਮ ਵਾਲਾ ਵਿੱਕੀ ਵਧਿਆ ਹੋਇਆ ਕਬੱਡੀ ਪਾਉਣ ਲਈ। ਉਧਰ ਪੰਜ ਛੀਣੀਆਂ ਮਾਵਾਂ ਦੇ ਬੱਲੀ ਪੁੱਤ ਖੜੇ ਆ, ਹਰਿਆਣਾ, ਪੰਜਾਬ, ਹਿਮਾਚਲ, ਦਿੱਲੀ, ਬੜੀ ਦੂਰ ਦੂਰ ਤੋਂ ਟੀਮ ਜਿਹੜੀ ਬੰਬ ਬਣਾ ਕੇ ਲਿਆਂਦੀ ਹੈ। ਸਾਡੇ ਦੋਵੇਂ ਟੀਮਾਂ ਦੀਆਂ ਜੇਕਰ ਗੱਲ ਕਰੀਏ ਤਾਂ ਦੋਵੇਂ ਟੀਮਾਂ ਟੌਪ ਦੀਆਂ। ਆ ਗਿਆ ਕਹਿੰਦੇ ਭਵਾਨੀਪੁਰ ਨਿਊਯਾਰਕ ਸਪੋਰਟਸ ਕਲੱਬ ਵਾਲਾ ਹਰਿੰਦਰ ਬਗੌਰ ਵਾਰੀਅਰਸ ਵਾਲਾ, ਜਿਹਨੇ ਕਬੱਡੀ ਦੇ ਮੈਦਾਨ ਦੇ ਵਿੱਚ ਵੱਧ ਕੇ ਧਾਵਾ ਬੋਲਿਆ ਹੋਇਆ ਹੈ। ਕਹਿੰਦਾ ਰੇਡ ਖਰੀ ਕਬੱਡੀ ਵਿੱਚ ਤਾਂ ਪੈਂਦੀ, ਜੇ ਹੋਵੇ ਪਿੰਡ ਵਿੱਚ ਫੁਰਤੀ ਬਾਜ਼ ਵਰਗੀ। ਸੋਹਣੀ ਖੇਡ ਜੱਗ ਤੇ ਕਬੱਡੀ ਵਾਲੀ, ਕਬੱਡੀ ਪ੍ਰੇਮੀਆਂ ਦੇ ਦਿਲਾਂ ਉੱਤੇ ਰਾਜ ਕਰਦੀ। ਕਿ ਦੱਸੋ ਵੇ ਜਾਫੀਓ, ਕਿਵੇਂ ਜੱਫਾ ਲਾਈਦਾ ਹੈ, ਉੱਡਦੇ ਪਰਿੰਦਿਆਂ ਨੂੰ ਕਿਵੇਂ ਧਰਤੀ ਤੇ ਲਾਹੀਦਾ ਹੈ, ਕਿਵੇਂ ਧਰਤੀ ਤੇ ਲਾਹੀਦਾ ਹੈ। ਹਰਿੰਦਰ ਬਗੌਰ ਵਾਰੀਅਰ ਭਵਾਨੀਪੁਰ ਵਾਲਾ। ਏ ਬੱਲੇ, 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 ਛਾਓ ਗੱਭਰੂਆ, ਵਾਹ ਓ ਗੱਭਰੂਆ। ਆ ਗਿਆ ਕਹਿੰਦੇ ਗੱਭਰੂ ਰਾਮ ਕਬੱਡੀ ਪਾਉਣ ਲਈ। ਬੇਸਿਕਲੀ ਹਰਿਆਣੇ ਨੂੰ ਬਿਲੋਂਗ ਕਰਦਾ ਹੈ, ਪਰੰਤੂ ਲੰਮਾ ਸਮਾਂ ਹੋ ਗਿਆ ਫਤਿਹਗੜ੍ਹ ਸਾਹਿਬ ਯੂਕੇ ਦੀ ਟੀਮ ਲਈ ਖੇਡਦਾ ਹੈ। ਤੇ ਕਿੱਟ ਉਹ ਕਹਿੰਦੇ ਦੀਪੇ ਵਾਲੀ ਪਾਈ ਹੋਈ ਹੈ, ਪੰਡਤ ਦੀ ਪਾਈ ਹੋਈ ਹੈ। Raider safe, one and out. New York sports club Bhawanipur ਵੱਲੋਂ ਫਿਰ ਰੇਡ। ਉਧਰ ਫਤਿਹਗੜ੍ਹ ਸਾਹਿਬ ਯੂਕੇ ਵਾਲੇ। ਸਕੋਰ ਈਚ 4-4। ਬਾਈ, ਜੇਡੀ ਕਲੱਬ ਨੋਇਡਾ ਦੀ ਟੀਮ ਦਾ ਕੋਈ ਖਿਡਾਰੀ ਸੰਪਰਕ ਬਣਾਓ ਆ ਕੇ। ਜੇਡੀ ਕਲੱਬ ਨੋਇਡਾ ਦੀ ਟੀਮ ਦਾ ਕੋਈ ਵੀ ਖਿਡਾਰੀ ਸੰਪਰਕ ਬਣਾਓ। ਜੇਡੀ ਕਲੱਬ ਨੋਇਡਾ ਦੀ ਟੀਮ ਦਾ ਕੋਈ ਵੀ ਖਿਡਾਰੀ ਪਲੀਜ਼ ਸੰਪਰਕ ਕਰੋ ਸਾਡੇ ਨਾਲ। ਜੇਡੀ ਕਲੱਬ ਨੋਇਡਾ। ਇਹ ਭਵਾਨੀਪੁਰ ਵਾਲਾ ਫਿਰ ਆਸ਼ੀਸ਼ ਆ ਗਿਆ ਕਬੱਡੀ ਪਾਉਣ ਲਈ। ਵਾਹ ਜੀ ਵਾਹ। ਕਿ ਤਿੱਖੇ ਤਿੱਖੇ ਨੈਣਾਂ ਵਾਲਾ, ਛਾਂਟਵੇਂ ਸਰੀਰ ਦਾ, ਕਰਦਾ ਮੁਕਾਬਲਾ ਕਮਾਨੋਂ ਛੁੱਟੇ ਤੀਰ ਦਾ। ਕਿ ਅਜੇ ਤਾਂ ਤੀਰ ਕਮਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ। ਜਦ ਤੱਕ ਤੀਰ ਕਮਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ। ਜਦ ਤੱਕ ਬੋਲ ਜ਼ਬਾਨ 'ਚ ਹੈ, ਕੁਝ ਵੀ ਹੋ ਸਕਦਾ ਹੈ। ਜਦ ਤੱਕ ਖਿਡਾਰੀ ਮੈਦਾਨ 'ਚ ਹੈ, ਕੁਝ ਵੀ ਹੋ ਸਕਦਾ ਹੈ। ਕਦੇ ਉੱਤੇ ਕਦੇ ਥੱਲੇ, ਅੱਜ ਹੋਣੀ ਬੱਲੇ ਬੱਲੇ, ਅੱਜ ਹੋਣੀ ਬੱਲੇ ਬੱਲੇ। ਵਾਹ ਜੀ ਵਾਹ, ਚੱਲਦਾ ਮੈਚ। ਕਹਿੰਦਾ ਫਿਰ ਹੋ ਜੂ ਬੱਲੇ ਬੱਲੇ। ਬਾਈ ਤਾੜੀ ਮਾਰੋ, ਉਹ ਕੈਮਰੇ ਵਾਲਿਆ ਧਿਆਨ ਨਾਲ ਵੀ। ਹਾਂ, ਮੈਚ ਪ੍ਰੋਡਕਸ਼ਨ ਵਾਲਿਓ, ਕੰਮ ਔਖਾ ਜਾਪਦਾ ਹੈ। ਹਾਂ।